ਮਾਂ ਪਿਓ ਨੇ 20 ਸਾਲਾਂ ਦੀ ਵਿਆਹਤੀ, ਸਾਲ ਬਾਅਦ ਧੀ ਜੰਮ ਪਈ, ਫਿਰ ਬੱਚੇ ਦੋ ਤਿੰਨ ਨਿਆਣੇ ਜੰਮੇ, ਬੱਚਿਆਂ ਨੂੰ ਪੜ੍ਹਾਇਆ ਲਿਖਾਇਆ, ਕਦੇ ਰੋਟੀਆਂ ਬਣਾ, ਕਦੇ ਆਹ ਕਰ, ਕਦੇ ਆਹ ਕਰ, ਕਦੇ ਆਹ ਕਰ। ਅੱਜ ਉਹ ਬੀਬੀ 45 50 ਸਾਲਾਂ ਦੀ ਹੈ। 50 ਸਾਲਾਂ ਦੀ ਨੇ ਗੁਲਾਬੀ ਰੰਗ ਦੀ ਚੁੰਨੀ ਲੈ ਲਈ, ਮੁੰਡੇ ਦਾ ਵਿਆਹ ਹੈ, ਪੈਲਸ ਵਿੱਚ ਬੈਠੀ ਹੈ, ਕਿਸੇ ਲੱਗੇ ਲੋਕ ਨੱਚਣ, ਮਾਂ ਦੀ ਐਦਾਂ ਬਾਂਹ ਫੜ ਲਈ। ਉਹਨੇ ਤੇ ਇੰਨੇ ਵਧੀਆ ਫਰਜ਼ ਨਿਭਾਏ ਆ। ਮਾਂ ਦੀ ਐ ਬਾਂਹ ਫੜੀ, 2 ਮਿੰਟ ਅਜੇ ਨੱਚੀ ਐ ਤੇ ਇੰਨੇ ਨਾਲ ਨਚਾਰ ਨਹੀਂ ਬਣ ਗਈ। ਉਹਨੇ ਸਾਰੀ ਜ਼ਿੰਦਗੀ ਕੀ ਕੀਤਾ, ਤੁਹਾਨੂੰ ਇਹ ਵੇਖਣਾ ਪੈਣਾ। ਇੰਨੇ ਨਾਲ ਨਚਾਰ ਬਣ ਗਈ ਉਹ। ਇੱਕ ਬੰਦਾ 40,000 ਰੁਪਈਆ ਤਨਖਾਹ, 50,000 ਲਿਆ ਰਿਹਾ, ਸਵੇਰੇ 7 ਵਜੇ ਉੱਠ ਕੇ ਭੱਜਦਾ ਕੰਮ ਤੇ, ਤਿਆਰ ਹੋ ਕੇ ਦੌੜਦਾ, 1-2 ਵਜਦੇ ਨੂੰ, 3 ਵਜਦੇ ਨੂੰ ਘਰੇ ਆਉਂਦਾ। ਮਰ ਕੇ ਮਿਹਨਤ ਕਰਕੇ ਉਹਨੇ ਧੀ ਦਾ ਵਿਆਹ ਕੀਤਾ, ਘਰ ਬਣਾਇਆ, ਕੋਠੀ ਬਣਾਈ, ਗੱਡੀ ਖਰੀਦੀ।